ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਜਿਵੇਂ ਤੁਹਾਨੂੰ ਪਤਾ ਕਿ ਕੱਲ ਸੈਂਚਰੀ 'ਚ ਬੜੀ ਭਿਆਨਕ ਅੱਗ ਲੱਗੀ ਸੀ, ਪਰ ਅੱਜ ਸਾਡੀ ਟੀਮ ਹੈ ਪਾਸੋਂ ਜਿਹੜਾ ਸੈਂਚਰੀ ਦੇ ਅੰਦਰ ਦੌਰਾ ਕੀਤਾ ਗਿਆ, ਪਰ ਅੰਦਰ ਸਾਨੂੰ ਵੀ ਆਉਣਾ ਬੜਾ ਮੁਸ਼ਕਲ ਸੀ, ਪਰ ਫਿਰ ਅੰਦਰ ਅਸੀਂ ਪਹੁੰਚ ਗਏ ਹਾਂ। ਪਰ ਤੁਹਾਨੂੰ ਦੱਸਦੀ ਕਿ ਜਿਹੜੇ ਜਾਨਵਰ ਹੈ ਕੱਲ੍ਹ ਦੇ ਸੜੇ ਦੇ ਜਾਨਵਰ, ਜਿਹੜੇ ਮਰ ਗਏ ਜਾਨਵਰ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਕਈ ਜਾਨਵਰ ਜਿਹੜੇ ਇੱਥੇ ਮਰ ਚੁੱਕੇ ਹੈ, ਪਰ ਤੁਸੀਂ ਜਿਵੇਂ ਦੇਖ ਸਕਦੇ ਹੋ ਮਰੀ ਹੋਈ ਘੋਹ ਪਈ ਦੀ ਹੈ, ਇੱਥੇ ਮਰੇ ਹੋਏ ਸੱਪ ਵੀ ਪਏ ਦੇ ਹੈ। ਕਈ ਜਾਨਵਰ ਇੱਦਾਂ ਦੇ ਜਿਹੜੇ ਉਹ ਮਰ ਚੁੱਕੇ ਹੈ, ਪਰ ਇੱਥੋਂ ਦੇ ਜਿਹੜੇ ਅਧਿਕਾਰੀਆਂ ਪਾਸੋਂ ਇਹੀ ਕਿਹਾ ਜਾਂਦਾ ਹੈ ਕਿ ਜਿਹੜੇ ਜਾਨਵਰ ਜਿਹੜੀ ਜੀਵ ਹੱਤਿਆ ਜਿਹੜੀ ਨਹੀਂ ਹੋਈ, ਪਰ ਕਿਤੇ ਨਾ ਕਿਤੇ ਇੱਥੇ ਅਧਿਕਾਰੀਆਂ ਪਾਸੋਂ ਮੀਡੀਆ ਸਾਹਮਣੇ ਨਹੀਂ ਦੱਸਣਾ ਚਾਹੁੰਦੇ ਕਿ ਕਿੰਨੀ ਕੁ ਜੀਵ ਹੱਤਿਆ ਜਿਹੜੀ ਹੋ ਚੁੱਕੀ ਹੈ। ਉਹਨਾਂ ਦਾ ਬਸ ਇਹੀ ਕਹਿਣਾ ਹੈਗਾ ਕਿ ਇਸ ਜੰਗਲ ਦਾ ਹੀ ਨੁਕਸਾਨ ਹੋਇਆ, ਜਿੰਨਾ ਜੰਗਲ ਸੜ ਕੇ ਸੁਆਹ ਹੋ ਗਿਆ, ਪਰ ਜੀਵ ਹੱਤਿਆ ਜਿਹੜੀ ਨਹੀਂ ਹੋਈ। ਉਹ ਮਰੀ ਪਈ ਹੈ। ਇੱਥੇ ਕਈ ਜਾਨਵਰ ਜਿਹੜੇ ਇੱਦਾਂ ਦੇ ਮਰ ਚੁੱਕੇ ਹੈ, ਪਰ ਇੱਥੋਂ ਦੇ ਅਧਿਕਾਰੀਆਂ ਪਾਸੋਂ ਇਹ ਵੀ ਕਿਹਾ ਜਾਂਦਾ ਹੈ ਕੋਈ ਨਹੀਂ ਮਰਿਆ। ਕਰਮਚਾਰੀ ਹੈਗੇ ਆ, ਉਹ ਜਾਨਵਰ ਜਿਹੜੇ ਇੱਦਾਂ ਕੋਈ ਮਰੇ ਹੋਏ ਜਾਨਵਰ ਆ, ਉੱਥੋਂ ਚੁੱਕ ਕੇ ਉਹ ਸਾਈਡ 'ਤੇ ਰੱਖਦੇ। ਚਲੋ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਲੋਕਾਂ ਦਾ। ਡੀਐਫਓ ਨਾਲ ਵੀ ਸਾਡੀ ਗੱਲਬਾਤ ਹੋਈ ਸੀ, ਉਹਨਾਂ ਦਾ ਇਹੀ ਕਹਿਣਾ ਸੀ ਕਿ ਜਿਹੜਾ ਇੱਥੇ ਜੰਗਲ ਦਾ ਨੁਕਸਾਨ ਹੋਇਆ, ਜਿਹੜਾ ਜਾਨਵਰ ਕੋਈ ਨਹੀਂ ਜਿਹੜਾ ਨਹੀਂ ਮਰਿਆ। ਪਰ ਜਿਹੜੇ ਇੱਥੋਂ ਗੱਲ ਕਰਾਂਗੇ ਇੱਥੇ ਦੇ ਅਧਿਕਾਰੀਆਂ ਪਾਸੋਂ ਜਾਂ ਇੱਥੇ ਕਰਮਚਾਰੀਆਂ ਪਾਸੋਂ, ਸਵੇਰ ਦੇ ਜਿਹੜੇ ਜਾਨਵਰ ਇੱਦਾਂ ਦੇ ਜਾਨਵਰ ਜਿਹੜੇ ਮਰੇ ਪਏ ਦੇ ਉਹ ਚੁੱਕ ਕੇ ਸਾਈਡ 'ਤੇ ਕੀਤੇ ਗਏ ਆ, ਪਰ ਜੇ ਉਹ ਮੀਡੀਆ ਸਾਹਮਣੇ ਕੁਛ ਨਹੀਂ ਲਿਆਉਣਾ ਚਾਹੁੰਦੇ। ਦੇਖਦੇ ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਜੀ।
ਅੱਜ ਤੁਸੀਂ ਆਏ ਇੱਧਰ ਸੈਂਚਰੀ 'ਚ, ਕੀ ਕੰਮ ਸੀਗਾ ਜਾਂ ਵੈਸੇ ਆਏ ਸੀ?
ਸਰ, ਕੱਲ੍ਹ ਵੀ ਆਏ ਸੀ, ਅਚਾਨਕ ਸੂਚਨਾ ਮਿਲੀ ਕਿ ਅੱਗ ਜੰਗਲ ਨੂੰ ਲੱਗ ਚੁੱਕੀ ਹੈ ਅਤੇ ਬੱਚੇ ਜ- ਜਾਨਵਰ ਸੀ ਕਾਫੀ ਮਰਨ ਦੇ ਸੀ, ਉਹਨਾਂ ਦੀ ਸਹਾਇਤਾ ਲਈ ਅਸੀਂ ਆ ਚੁੱਕੇ ਸੀ। ਅਤੇ ਕੱਲ੍ਹ ਵਾਹਵਾ ਜਾਨਵਰ ਬਾਹਰ ਆਉਣ ਦੀ ਕੋਸ਼ਿਸ਼ ਕਰ ਰਹੇ ਸੀ, ਕੁਝ ਫਸ ਚੁੱਕੇ ਸੀ ਅਤੇ ਉਹਨਾਂ ਨੂੰ ਬਚਾ ਬਚੂ ਕੇ ਕਢਾਇਆ ਸੀ। ਅਤੇ ਅੱਜ ਵੀ ਤੁਸੀਂ ਆਪ ਤੁਸੀਂ ਆਪ ਵੀ ਦੇਖਿਆ ਹੋਣਾ ਕਿ ਜਿਹੜੇ ਜਾਨਵਰ ਕਾਫੀ ਤੁਹਾਨੂੰ ਸੜੀ ਦੀ ਤਾਜ਼ਾ ਮਿਲੇ ਹੋਣੇ ਆ।
ਪ੍ਰਸ਼ਾਸਨ ਜਿਹੜਾ ਹੈਗਾ ਇਹਦਾ ਜੰਗਲਾਤ ਵਿਭਾਗ ਦਾ, ਉਹਨਾਂ ਦਾ ਕਹਿਣਾ ਵੀ ਜਿਹੜਾ ਜੰਗਲ ਤੇ ਠੀਕ ਹੈ ਜਲਿਆ, ਲੇਕਿਨ ਜਾਨਵਰ ਕੋਈ ਨਹੀਂ ਮਰਿਆ, ਲੇਕਿਨ ਹਕੀਕਤ ਕੀ ਹੈ?
ਹਾਂਜੀ। ਹਾਂਜੀ ਹਾਂਜੀ। ਹਾਂਜੀ। ਜਾਨਵਰ ਕੁਛ ਕੁਛ ਹੈ ਹੀ ਜਿਹੜੇ ਮਰਨ ਮਰਨ ਦੀ ਤਦਾਦ ਦੇ ਵਿੱਚ ਆਏ ਸੀ, ਕੁਛ ਨੂੰ ਰੈਸਕਿਊ ਕੀਤਾ ਗਿਆ।
ਜਿੱਦਾਂ ਆਪਾਂ ਵੀ ਅੰਦਰ ਜਾ ਕੇ ਵੇਖਿਆ, ਆਪਾਂ ਤੇ ਦੇਖਿਆ ਜਾਨਵਰ ਮਰੇ ਹੋਏ ਨੇ।
ਹਾਂਜੀ ਹਾਂਜੀ। ਹਾਂ ਹਾਂਜੀ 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 ਹਾਂਜੀ।
ਲੱਗਦਾ ਨਹੀਂ ਇੱਥੇ ਪ੍ਰਸ਼ਾਸਨ ਕਿਤੇ ਨਾ ਕਿਤੇ ਇਸ ਚੀਜ਼ ਨੂੰ ਛੁਪਾ ਰਿਹਾ?
ਸਰ, ਕਹਿ ਨਹੀਂ ਸਕਦੇ ਕਿਉਂਕਿ ਅਸੀਂ ਕੱਲ੍ਹ ਵੀ ਆਏ ਸੀ ਅਤੇ ਇਹਨਾਂ ਨੇ ਮਤਲਬ ਕਹਿੰਦਾ ਜ਼ਿਆਦਾ ਕੇਅਰ ਵੀ ਨਹੀਂ ਇੰਨੀ ਜ਼ਿਆਦਾ ਹੋਈ, ਕਿਉਂਕਿ ਅੱਗ ਡੇਢ ਵਜੇ ਤੋਂ ਕਾਫੀ ਲੱਗ ਚੁੱਕੀ ਸੀ ਅਤੇ ਢਾਈ ਡੇਢ ਵਜੇ ਦੋ ਗੱਡੀਆਂ ਲੱਗੀਆਂ ਸੀ ਅੱਗ ਬੁਝਾਉਣ ਲਈ।